ਹਾਂਜੀ ਦੋਸਤੋ, ਅਸੀਂ ਇੱਥੇ ਰੁਕੇ ਤਾਂ ਸੀਗੇ ਤੇ ਅੱਗੇ ਮੈਂ ਤੁਹਾਨੂੰ ਥੋੜੀ ਜੀ ਇੱਕ ਜਾਣਕਾਰੀ ਦੇਣਾ ਚਾਹੁੰਦਾ। ਆਪਣੇ ਇੱਥੇ ਆਪਣੇ ਬਾਈ ਸੀਗੇ, ਆ ਬਰਫ਼ ਦੇ ਵਿੱਚ ਨਾ ਇਹ ਆਪਣੇ ਇਹ ਘਰ ਬਣਾ ਰਹੇ ਆ। ਇਹ ਜਾਂ ਤਾਂ ਰੋਡ ਆ ਬਣਾਉਣ ਵਾਲੇ ਆ ਇਹ ਤੇ ਜਾਂ ਫਿਰ ਪਤਾ ਨਹੀਂ। ਹੁਣ ਆਪਾਂ ਨੂੰ ਕਰਦੇ ਆ ਗੱਲ ਇਹਨਾਂ ਨਾਲ ਚੱਲ ਕੇ ਅੱਗੇ। ਬਾਈ ਤਾਂ ਬਹੁਤ ਹੀ ਵਧੀਆ ਮਿਹਨਤ ਨਾਲ ਕੰਮ ਕਰਦੇ ਪਏ ਠੰਡ ਦੇ ਵਿੱਚ। और भाई जी, क्या हाल चाल है जी?
ठीक है जी, और क्या करना चाहिए?
बढ़िया जी। क्या बना रहे हैं, रहने के लिए ही?
रहने के लिए टेंट बनाना पड़ेगा।
टेंट बनाने, ये रोड बनाने वाले हैं कि नहीं, अपना घर है?
बिहार का है।
अच्छा, बीआरओ का है।
काम करने के लिए टेंट डालना पड़ता ना अभी।
ठीक है, ठीक है।
आ गई, अब क्या करना चाहिए?
ठीक है, ठीक है। कहाँ से हो आप भाई?
हम नेपाल से।
नेपाल से,
नेपाल से।
कहता नेपाल से है। हाँ।
सारे टेंट नेपाल की है।
ਆ ਦੇਖੋ ਦੋਸਤੋ, ਇੱਧਰ ਟੈਂਟ ਲੱਗ ਰਿਹਾ।
ਘਰ ਕਾਹਦੇ ਵਾਸਤੇ ਬਣਾਈ ਜਾਂਦੇ ਤੁਸੀਂ?
ਰਹਿਣ ਵਾਸਤੇ।
ਆਪਣੇ ਰਹਿਣ ਵਾਸਤੇ ਬਣਾ ਰਹੇ ਆ?
ਦੇਖੋ ਵਿਊ।
ਆਪਣੇ ਰਹਿਣ ਵਾਸਤੇ। ਇੱਥੇ ਕੋਈ ਕੰਮ ਜਾਂ ਸ਼ਾਪ ਸ਼ੂਪ ਕਰਨੀ ਹੈ?
नहीं, ये बिहार में काम करते हैं।
ਬੀਆਰ में?
ਬੀਆਰਓ ਜਿਹੜੇ ਸੜਕ ਬਣਾਉਂਦੇ ਆ।
ਸੜਕ ਬਣਾਉਂਦੇ ਆ, ਬੀਆਰਓ, ਉਹਨਾਂ ਦੇ ਵਿੱਚ ਕੰਮ ਕਰਦੇ ਆ।
ਹਾਂ ਜੀ ਦੋਸਤੋ, ਇਹ ਦੇਖੋ।
ਪਰਿਵਾਰ ਆ, ਇਹ ਘਰ ਬਣਾ ਰਹੇ ਆ, ਦੇਖੋ।
ਅੱਗੇ ਵੀ ਆਪਾਂ ਚੱਲ ਕੇ ਮਿਲ ਕੇ ਆਉਂਦੇ ਇਹਨਾਂ ਨੂੰ, ਦੇਖਦੇ ਕਰਦੇ ਆ ਗੱਲ। ਆਹ ਦੇਖੋ ਇੱਧਰ, ਇੰਨੀ ਠੰਡ ਦੇ ਵਿੱਚ ਰਹਿਣਾ ਤਾਂ ਬਹੁਤ ਮੁਸ਼ਕਲ ਆ ਯਾਰ, ਫਿਰ ਵੀ ਇਹ ਰਹਿੰਦੇ ਆ, ਬਹੁਤ ਵੱਡੀ ਗੱਲ ਆ। ਸਾਡੇ ਲਈ ਤਾਂ ਬਹੁਤ ਮੁਸ਼ਕਲ ਆ, ਪਰ ਦੇਖੋ ਇੱਧਰ, ਇੱਧਰ ਬਾਈ ਆ, ਇਹ ਕੰਮ ਕਰ ਰਿਹਾ, ਉਧਰ ਆਂਟੀ ਲੱਗੀ ਪਈ ਆ, ਇੱਧਰ ਬਾਈ ਲੱਕੜਾਂ ਵੱਢੀ ਜਾਂਦਾ ਦੇਖੋ, ਉਧਰ ਟੈਂਟ ਬਣਾਉਣ ਲੱਗਿਆ ਰਹਿਣ ਲਈ। ਬਹੁਤ ਹਿੰਮਤ ਦਾ ਕੰਮ ਆ ਦੋਸਤੋ ਇੰਨੀ ਠੰਡ ਵਿੱਚ ਰਹਿਣਾ, ਪਰ ਸਾਡੇ ਤੋਂ ਤਾਂ ਬਹੁਤ ਮੁਸ਼ਕਲ ਆ ਇੱਥੇ ਰਹਿਣਾ।
ਲੱਕੜ ਕੱਟ ਕੇ ਇਹ ਘਰ ਤਿਆਰ ਕਰ ਰਹੇ ਆ।
ਉਹ ਦੇਖੋ ਮਸ਼ੀਨ ਖੜੀ ਇੱਧਰ ਰੋਡ ਬਣਾਉਣ ਵਾਲੀ ਬੀਆਰ।
ਬਾਈ।
ਦੇਖੋ ਦੋਸਤੋ, इधर आंटी भी काम कर रही है। आंटी, इतनी ठंड में दिक्कत नहीं होती रहने को?
बहुत दिक्कत होती है, क्या करना? इधर भाई बोल रहे दिक्कत तो
दिक्कत होती है।
ਬਾਈ ਕਹਿੰਦਾ ਕਮਾਉਣ ਦੇ ਲਈ।
ਠੀਕ ਹੈ, ਠੀਕ ਹੈ।
ਪਿੱਛੇ ਬਈ ਆਸਮਾਨ ਦਾ ਵਿਊ ਦੇਖ ਸਕਦੇ ਹੋ ਕਿੰਨਾ ਘੈਂਟ ਆ। ਕੀ ਗੱਲਬਾਤ ਅਸਲੀ ਆ।
ਯਾਰ, ਬਹੁਤ ਮੁਸ਼ਕਲ ਕੰਮ ਆ, ਹੁਣ ਇਹ ਤੋਂ ਪਿੱਛੇ ਹਟਦੇ ਜਾਂਦੇ ਠੰਡ 'ਚ।
ਦੇਖੋ, ਆਂਟੀ ਵਰਗੇ ਨੇ ਘਰ ਬਣਾ ਲਿਆ ਇੱਧਰ, ਮਿਹਨਤ ਕਰਦੇ ਆ ਨਾਲ।
ਦੇਖੋ।
ਦੇਖੋ, ਇਹਨਾਂ ਦੇ ਨਾਲ ਜੈਂਟਸ ਦੇ ਨਾਲ ਲੇਡੀਜ਼ ਵੀ ਕੰਮ ਕਰਦੇ ਆ, ਪੂਰਾ ਹੱਥ ਵਟਾਉਂਦੇ ਆ। ਦੇਖੋ ਆਹ ਬਾਈ ਨੇ ਬਣਾਈ ਜਾਂਦੇ ਆ।
ਤੇ ਚਲੋ
ਚੱਲ ਦੋਸਤੋ, ਫਿਰ ਮਿਲਦੇ ਆ ਉੱਪਰ ਚੱਲ ਕੇ, ਕਿੱਦਾਂ ਦੀ ਕੋਈ ਅਪਡੇਟ ਹੁੰਦੀ ਆ। ਤਾਂ ਇੱਕ ਹੋਰ ਅਪਡੇਟ, ਲੇਹ ਟੂ ਮਨਾਲੀ ਟੂ ਲੇਹ ਜਿਹੜਾ ਮੋਟਰਸਾਈਕਲ ਵਾਲਾ ਰਸਤਾ ਉਹ ਖੁੱਲ ਗਿਆ, ਜੇ ਕੋਈ ਆਉਣਾ ਚਾਹੁੰਦਾ ਤਾਂ ਆ ਸਕਦਾ।
ਮਿਲਦੇ ਆ ਬਈ, ਦੇਖ ਸਕਦੇ ਹੋ ਪਿੱਛੇ ਦਾ ਵਿਊ ਦੇਖ ਸਕਦੇ ਹੋ ਕਿੰਨਾ ਘੈਂਟ। हमने बनाया ਉਹ
ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀ ਉੱਪਰ ਪਾਸ ਤੇ ਇੱਥੋਂ ਰਹਿ ਗਿਆ ਸ਼੍ਰਿੰਖਲਾ 18 ਕਿਲੋਮੀਟਰ।
ਪਲਚਾਂ ਸੇ।
ਇੱਥੇ ਸਾਨੂੰ ਆਪਣੇ ਗੁਜਰਾਤੀ ਬਾਈ ਮਿਲਿਆ।
ਹੈਲੋ, કેમ છો?
ਕੈਸੇ ਹੋ ਭਾਈ? ਮਜ਼ਾ ਮਸ।
ਮਜ਼ਾਮਾ।
ਇਹ ਬਾਈ ਗੁਜਰਾਤੀ ਆ। ਇਹ ਚਾਰ ਪੰਜ ਬਾਈਕਾਂ ਪਿੱਛੇ ਆ ਰਹੀਆਂ ਤੇ ਅਸੀਂ ਇਹ ਬਰੋਬਰ ਰਲ ਗਏ ਸੀ ਤੇ ਸਾਨੂੰ ਹੁਣ ਹੌਸਲਾ ਵੀ ਹੋ ਗਿਆ ਤੇ ਨਾਲ ਅਸੀਂ ਇਕੱਠੇ ਜੇ ਹੋ ਗਏ।
ਇਹਨਾਂ ਕੋਲੇ ਸਾਨੂੰ ਹੌਸਲਾ ਹੋ ਗਿਆ, ਸਾਡੇ ਨਾਲ ਦੀ ਬਾਈਕ ਆ। ਲਓ ਵੀ ਮਿੱਤਰੋ, ਵਿਊ ਦੇਖ ਸਕਦੇ ਆ ਕਿੰਨਾ ਘੈਂਟ ਆ।
ਤੇ ਆ ਵਿਊ ਦੇਖੋ ਦੋਸਤੋ, ਮੇਨ ਤਾਂ ਵਿਊ ਆ।
ਤੇ ਆਹ ਬਾਈ ਆਪਾਂ ਨੂੰ ਮਿਲਿਆ ਗੁਜਰਾਤ ਤੋਂ, ਬਾਈ ਆਇਆ ਸਪਲੈਂਡਰ ਤੇ, ਠੀਕ ਆ। ਤੇ ਬਾਈ ਦੇ ਚਾਰ ਪੰਜ ਮਿੱਤਰ ਹੋਰ ਆ,
ਆਹ ਦੇਖੋ, ਇੱਥੋਂ ਆਏ ਆ ਅਸੀਂ।
ਉਹ ਪਿੱਛੇ ਆ ਕਿ ਉਹਨਾਂ ਕੋਲੇ ਵੀ ਸੀਟੀ 100 ਆ।
ਉਹ ਦੇਖੋ ਗੱਡੀਆਂ ਪਿੱਛੇ ਆਈ ਜਾਂਦੀਆਂ।
ਸਾਨੂੰ ਹੋ ਗਿਆ ਫੁੱਲ ਹੌਸਲਾ ਵੀ ਸਾਡੇ ਨਾਲ ਦੇ ਵੀ ਬਹੁਤ ਭਰਾ ਹੈਗੇ ਆ। ਤੇ ਪਹਿਲਾਂ
ਲਾ ਦੇਖੋ ਦੋਸਤੋ, ਆਹ ਪਾਣੀ ਵਿੱਚ ਦੀ ਲੰਘ ਕੇ ਆਏ ਆ ਤੇ ਆਹ ਰਸਤਾ ਦੇਖੋ ਜਿਹੜਾ ਮੈਂ ਪੈਦਲ ਜਾਣਾ ਪਿਆ, ਕੋਈ ਨਾ ਬੰਦਾ ਨਾ ਬੰਦੇ ਦੀ ਜਾਤ। ਦੇਖੋ ਇਕੱਲਾ ਹੀ ਆ, ਸਾਹ ਚੜ ਗਿਆ ਪਾਣੀ ਵਿੱਚ ਆਉਂਦੇ ਨੇ, ਬੂਟ ਗਿੱਲੇ ਹੋ ਗਏ, ਪਰ ਜਾਣਾ ਹੀ ਜਾਣਾ ਜਦੋਂ ਸੋਚਿਆ ਤੇ ਫਿਰ ਜਾ ਕੇ ਹੀ ਰਵਾਂਗੇ, ਭਲਾ ਕੁਛ ਹੋ ਜੇ। ਦੇਖੋ ਦੋਸਤੋ, ਇੱਧਰ ਗਲੇਸ਼ੀਅਰ, ਬਰਫ ਵਿੱਚ ਦੀ ਲੰਘ ਕੇ ਆਏ। ਆਹ ਦੇਖੋ ਇੱਧਰ, ਹਾਂ ਅੱਗੇ ਰਸਤੇ, ਉਹ ਦੇਖੋ ਚੜਾਈ, ਉਹ ਖੜੇ ਆ ਸਾਹਮਣੇ। ਆ ਇਕੱਲਾ ਹੀ ਰਹਿ ਗਿਆ ਸੀ ਪਿੱਛੇ, ਅੱਧਾ ਕਿਲੋਮੀਟਰ ਤੋਂ ਤੁਰ ਕੇ ਆਇਆ, ਸਾਹ ਬਹੁਤ ਚੜ ਗਿਆ। ਆਹ ਦੇਖੋ, ਉਹ ਖੜੇ ਆ, ਦੇਖੋ ਇਹ ਗਲੇਸ਼ੀਅਰ। ਚਲੋ ਮਿਲਦੇ ਆ ਫਿਰ। ਦੋਸਤੋ, ਪਹੁੰਚ ਗਏ ਅਸੀਂ ਦਾਰਚਾ ਵੈਲੀ ਤੋਂ ਘੱਟ ਤੋਂ ਘੱਟ 20-22 ਕਿਲੋਮੀਟਰ ਅੱਗੇ ਤੇ ਇਹ ਆ ਵਿਊ ਪਹਾੜਾਂ ਦਾ
रॉयल स्टेट वाला वो भी हमें।
ਤੇ ਚਾਰੇ ਪਾਸੇ ਪਹਾੜ ਹੀ ਪਹਾੜ ਆ, ਹੋਰ ਕੁਛ ਨਹੀਂ ਨਜ਼ਰ ਆਉਂਦਾ।
कि हमको साथ रहना, यहाँ पे भी सोएंगे, 8-10 बंदे होंगे।
ਇਹ ਬਰਫ ਹੀ ਬਰਫ ਆ, ਦੇਖੋ ਇੱਧਰ। ਤੇ ਇੱਕ ਜੋ ਤੈਨੂੰ ਪਹਿਲਾਂ ਮਿਲਾਇਆ ਸੀ ਗੁਜਰਾਤੀ ਭਰਾ, ਇਹ ਦੋ ਹੋਰ ਮਿਲੇ ਗੁਜਰਾਤੀ ਭਰਾ ਦਾ। કેમ છે ਭਾਈ?
મજામાં।
ਮਜ਼ਾ ਮੈਂ। ਇਹ ਦੋ ਬਾਈ ਆ ਗੁਜਰਾਤੀ, ਇਹ ਚਾਰ ਪੰਜ ਬਾਈਕ ਤੇ ਆ। ਇਹ ਇੱਕ ਤਾਂ ਅੱਗੇ ਨਿਕਲ ਗਿਆ ਜੋ ਪਹਿਲਾਂ ਸਪਲੈਂਡਰ ਤੇ ਤੁਹਾਨੂੰ ਮਿਲਾਇਆ ਸੀ। ਤੇ ਹੁਣ ਫਿਰ ਮਿਲਦੇ ਆ ਅੱਗੇ ਚੱਲ ਕੇ।
ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀਗੇ, ਹੁਣ ਨੇੜੇ ਹੀ ਆ ਅਸੀਂ ShinkulaPass ਤੇ। ਤੇ ਇਹ ਦੇਖੋ ਇੱਧਰ ਪੂਰਾ ਬਰਫ਼ ਦਾ ਢਕੇ ਹੋਏ ਪਹਾੜ
ਸਮਾਨ ਆ ਹਜੇ ਤੱਕ ਤਾਂ ਝੋਟੇ ਦਾ।
इकडे दाखवा आता।
ਦੀ ਚਾਦਰ ਨਾਲ। ਸਾਹਮਣੇ ਦੇਖੋ ਇੱਧਰ, ਇੱਧਰ ਸਾਡੇ ਰਾਈਡਰ ਭਰਾ ਮਸਤੀ ਕਰਦੇ ਹੋਏ। ਦੇਖੋ ਇੱਧਰ ਪੈਂਦੇ ਆ ਭੰਗੜੇ। ਤੇ ਇੱਧਰ ਸਭ ਕੋਲੇ ਤਾਂ ਬੁਲਟ, ਹਿਮਾਲਿਆਨ ਤੇ
महाराष्ट्र।
ਇਹ ਬਾਈ ਮਹਾਰਾਸ਼ਟਰ ਤੋਂ ਆ, ਸਾਡੇ ਕੋਲ ਹੀ ਆ ਦੋ ਸਿਟੀ ਸੋ, ਬਾਕੀ ਤਾਂ ਤਕੜੇ ਹੀ ਆ ਸਾਰੇ ਮੋਟਰਸਾਈਕਲ। ਐਂਡ ਕਰਾਈ ਜਾਂਦੇ ਆ, ਧੱਕੜ ਧੱਕ ਪਾਈ ਜਾਂਦੇ ਆ।
ਆਪਣਾ ਸਾਰਿਆਂ ਨੂੰ ਨਿੱਕਾ ਗਾ ਝੋਟਾ।
ਇੱਧਰ ਦੇਖੋ ਵੱਡੇ ਵੱਡੇ ਮੋਟਰਸਾਈਕਲ ਆ, ਪਰ ਸਾਡੇ ਕੋਲ ਹੀ ਆ ਜਿਹੜੇ ਆਹ ਹੈਗੇ ਆ।
हाँ, ठीक ठाक चल रही है, थोड़ी दिक्कत आती है कभी कभी, थोड़ा ऐसे चलना।